ਪੰਜਾਬ ਖੁਆਬਾਂ ਦਾ ਦੇਸ਼, ਪੰਜਾਬ ਆਬਾਂ ਦਾ ਦੇਸ਼, ਨਖਰਿਆਂ ਤੇ ਮਾਣ ਨਾਜ਼ਾਂ ਦਾ ਦੇਸ਼। ਇੱਥੇ ਨਾਨਕ ਦੇ ਸਾਥੀ, ਬਾਲੇ ਤੇ ਮਰਦਾਨੇ ਦੇ ਸੁਰਾਂ ਤੇ ਤਰੰਗਾਂ ਦਾ ਦੇਸ਼। ਇਹ ਰਬਾਬਾਂ ਦਾ ਦੇਸ਼, ਘੋੜੇ ਨਗਾਰੇ ਤੇ ਲਿਸ਼ਕਦੀਆਂ ਤੇਗਾਂ। ਪੰਜਾਬ ਗੋਬਿੰਦ ਦੀ ਕਲਗੀ ਤੇ ਬਾਜਾਂ ਦਾ ਦੇਸ਼। ਸਜਿਆ ਸੋਹਣਾ ਮਣਕਾ ਜੋ ਹਿੰਦ ਦੇ ਹੈ ਸਿਰ ਤੇ, ਉਹ ਜੁਰਤਾਂ ਦੀ ਮਿੱਟੀ ਹੈ ਤਾਜਾਂ ਦਾ ਦੇਸ਼। ਪੰਜਾਬ ਰੰਗਾਂ ਦਾ ਦੇਸ਼, ਰਾਗਾਂ ਦਾ ਦੇਸ਼, ਦਿਲ 'ਚ ਵਸਾਏ ਹੋਏ ਖੁਆਬਾਂ ਦਾ ਦੇਸ਼। ਪੰਜਾਬ ਭਾਗਾਂ ਦਾ ਦੇਸ਼। ਇਹ ਧਰਮਾਂ ਦੀ ਧਰਤੀ, ਗੁਰੂਆਂ ਪੀਰਾਂ ਤੇ ਭਗਤਾਂ ਦਾ ਦੇਸ਼। ਪੰਜਾਬ ਸਤਿਕਾਰਾਂ ਦੀ ਧਰਤੀ, ਸੰਸਕਾਰਾਂ ਦੀ ਭੂਮੀ, ਇਹ ਕਾਮਿਆਂ ਦਾ ਦੇਸ਼। ਇੱਥੇ ਸੋਨੇ ਦੀ।